ਹਾਰ ਤੁਹਾਨੂੰ ਹਜਮ ਨਹੀਂ ਹੋਈ ਤੇ ਫਿਰ ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਤੁਸੀਂ ਪੰਜਾਬ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਤਰਨ ਤਾਰਨ ਦੇ ਇਲੈਕਸ਼ਨ 'ਚ, ਇਲੈਕਸ਼ਨ ਕਮਿਸ਼ਨ ਨੇ ਚੱਕ ਕੇ ਫਟਕਾਰ ਲਗਾਈ, ਜਿੱਥੇ ਤੁਹਾਡਾ ਡੀਐਸਪੀ ਉਹਨੂੰ ਬਦਲਿਆ, ਤੁਹਾਡੀ ਐਸਐਸਪੀ ਨੂੰ ਸਸਪੈਂਡ ਕੀਤਾ, ਤੁਹਾਡੀ ਡੀਜੀਪੀ ਨੂੰ ਵੀ ਤਲਬ ਕੀਤਾ, ਤੇ ਫਿਰ ਚੱਕ ਕੇ ਕਦੇ ਸਾਡਾ IT ਦਾ ਬੰਦਾ ਚੱਕ ਲਿਆ, ਕਦੇ ਜਿਹੜੇ ਸਾਡੇ ਕੈਂਡੀਡੇਟ ਸੀ। ਇਹ ਪੰਜਾਬ ਦੀ ਪ੍ਰਥਾ ਨਹੀਂ ਸੀ ਮੁੱਖ ਮੰਤਰੀ ਸਾਹਿਬ, ਜਿੱਥੇ ਵਿਰੋਧੀਆਂ ਦੀ ਧੀਆਂ ਭੈਣਾਂ ਮਾਵਾਂ ਸਾਰਿਆਂ ਦੀ ਬੱਚੇ ਸਾਰੇ ਸਾਂਝੇ ਹੁੰਦੇ ਨੇ। ਔਰਤਾਂ ਦੇ ਖਿਲਾਫ ਤੁਸੀਂ ਇਸ ਹੱਦ ਤੱਕ ਗਿਰ ਗਏ ਹੋ ਕਿ ਸਾਡੇ ਕੈਂਡੀਡੇਟ ਦੀ ਉਹਦੀ ਧੀ ਦੇ ਖਿਲਾਫ ਤੁਸੀਂ ਉਹਨੂੰ ਵੀ ਫੜ ਕੇ ਅਰੈਸਟ ਕਰਤਾ, ਤੇ ਫਿਰ ਚੱਕ ਕੇ ਅਦਾਲਤ ਨੇ ਤਾਂ ਤੁਹਾਨੂੰ ਉਹਦਾ ਜਵਾਬ ਕੀ ਦਿੱਤਾ ਕਿ ਬਿਲਕੁਲ ਗਲਤ ਕਾਰਵਾਈ ਹੋ ਰਹੀ ਹੈ, ਜਿਹਦੇ ਕਰਕੇ ਉਹਨਾਂ ਨੂੰ ਛੱਡਿਆ ਗਿਆ। ਲੇਕਿਨ ਜਿਹੜੀ ਇਹ ਪ੍ਰਥਾ ਤੁਸੀਂ ਸ਼ੁਰੂ ਕੀਤੀ ਹੈ, ਯਾਦ ਰੱਖੋ ਔਰਤਾਂ ਤਾਂ ਤੁਹਾਡੇ ਪਰਿਵਾਰ 'ਚ ਵੀ ਹੈਗੀਆਂ, ਉਹਨਾਂ ਪੁਲਿਸ ਅਫਸਰਾਂ ਦੇ ਪਰਿਵਾਰ 'ਚ ਵੀ ਹੈਗੀਆਂ, ਐਮਐਲਏ ਦੇ ਕੈਂਡੀਡੇਟ ਜਿੰਨੇ ਤੁਹਾਡੇ ਨੇ, ਐਮਐਲਏ ਮੰਤਰੀ ਉਹਨਾਂ ਦੇ ਘਰਾਂ 'ਚ ਵੀ ਹੈਗੀਆਂ। ਤੇ ਇਹ ਪ੍ਰਥਾ ਤੁਸੀਂ ਸ਼ੁਰੂ ਕਰ ਦੋਗੇ ਤਾਂ ਪੰਜਾਬ ਕਿੱਥੇ ਜਾ ਕੇ ਕੀ ਅੰਤ ਹੋਊਗਾ, ਕਿਸ ਨਿਗਾਰ ਤਾਈਂ ਤੁਸੀਂ ਪੰਜਾਬ ਨੂੰ ਲੈ ਆਏ ਹੋ, ਇਹ ਦੁਖਦਾਈ ਹੈਗਾ। ਤੇ ਇਹ ਜ਼ਰੂਰ ਤੁਸੀਂ ਚੰਗੀ ਤਰ੍ਹਾਂ ਸਮਝ ਲਓ, ਨਾ ਅਕਾਲੀ ਦਲ ਡਰੂਗਾ। ਤੁਸੀਂ ਜੇ ਸੋਚਦੇ ਹੋ ਜ਼ਿਲ੍ਹਾ ਪਰਿਸ਼ਦ ਦੇ ਚੋਣਾਂ ਤੁਸੀਂ ਲੋਕਾਂ ਨੂੰ ਡਰਾ ਲਓਗੇ ਜਾਂ ਵਿਰੋਧੀਆਂ ਨੂੰ ਡਰਾ ਲਓਗੇ ਜਾਂ ਬਿਕਰਮ ਨੂੰ ਜੇਲ੍ਹ 'ਚ ਬੰਦ ਕਰਕੇ ਉਹਨੂੰ ਡਰਾ ਲਓਗੇ, ਨਾ ਸਾਡਾ ਪਰਿਵਾਰ ਡਰਿਆ, ਨਾ ਸਾਡੇ ਵਰਕਰ ਡਰੇ ਤੇ ਨਾ ਪੰਜਾਬ ਦੇ ਲੋਕੀ ਡਰਨਗੇ, ਬਲਕਿ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ। ਤਾਂ ਜਿਸ ਦਿਨ ਤੁਹਾਡੇ ਕੋਲੇ ਪੁਲਿਸ ਦੀ ਫੌਜ ਤਾਕਤ ਤੁਹਾਡੇ ਹੱਥ 'ਚ ਨਹੀਂ ਹੋਊਗੀ, ਮੈਂ ਤਾਂ ਕਹਿੰਦੀ ਆ ਐਮਐਲਏ ਹੋਣ ਜਾਂ ਮੁੱਖ ਮੰਤਰੀ ਹੋਣ ਜਾਂ ਕੇਜਰੀਵਾਲ ਹੋਣ, ਮੂੰਹ ਲੁਕਾਉਣ ਵਾਸਤੇ ਤੁਹਾਨੂੰ ਥਾਂ ਨਹੀਂ ਮਿਲੂਗੀ ਜਿਹੜਾ ਹਾਲ ਲੋਕੀ ਕਰਨਗੇ।